ਭਾਜੀ, ਇਹ ਸੱਠ ਕਿਲੋ ਜਿਹੜੀ ਕਣਕ ਪਾ ਦਿੰਦੇ ਇਹਦੇ ਵਿੱਚ, ਇਹ ਕਿੰਨੇ ਚਿਰ ਚ ਪੀਹ ਦਿੰਦੀ ਆ ਚੱਕੀ?
ਇਹ ਭਾਜੀ ਲੱਗ ਜਾਂਦੇ ਆ, ਪਾਣੀ ਦਾ ਹਿਸਾਬ ਕਿਤਾਬ ਹੈ, ਕੋਈ ਪਤਾ ਨਹੀਂ ਲੱਗਦਾ, ਹੋ ਸਕਦਾ ਘੰਟੇ 'ਚ ਕੱਢ ਦੇ ਤੇ ਹੋ ਸਕਦਾ ਵਾ ਦੋ ਤਿੰਨ ਘੰਟੇ ਲੱਗ ਜਾਣ। ਇਹਦਾ ਪਾਣੀ ਦਾ ਕੋਈ ਲਿਮਟ ਨਹੀਂ ਹੈਗੀ, ਕਦੋਂ ਵੱਧ ਜਾਣਾ ਕਦੋਂ ਘੱਟ ਜਾਣਾ ਵਾ, ਇਹ ਪਾਣੀ ਦਾ ਹੀ ਹਿਸਾਬ ਕਿਤਾਬ ਆ।
ਓਕੇ, ਟਾਈਮ ਦੀ ਲਿਮਿਟ ਕੋਈ ਨਹੀਂ ਹੈ।
ਟਾਈਮ ਦੀ ਕੋਈ ਲਿਮਟ ਨਹੀਂ, ਕਦੋਂ ਕੱਢਣੀ ਇਹਨੇ।
ਠੀਕ ਆ ਭਾਜੀ,
ਹੁਣ ਤੇਜ਼ ਆ, ਹੌਲੀ ਵੀ ਹੋ ਸਕਦੀ ਆ, ਤੇਜ਼ ਵੀ ਹੋ ਸਕਦੀ ਆ ਜੀ।
ਠੀਕ ਆ। ਹਾਂਜੀ ਦੋਸਤੋ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਪਾਰੋਵਾਲ ਦੇ ਵਿੱਚ ਲੈ ਕੇ ਆਏ ਆ ਪੰਜਾਬ ਦੇ ਵਿੱਚ। ਇੱਥੇ ਪੁਰਾਣੇ ਸਮੇਂ ਦੇ ਵਿੱਚ ਚੱਕੀ ਕਿਵੇਂ ਚਲਾਈ ਜਾਂਦੀ ਸੀ ਪਾਣੀ ਨਾਲ, ਉੱਥੋਂ ਕਣਕ ਤੋਂ ਆਟਾ ਤਿਆਰ ਕੀਤਾ ਜਾਂਦਾ ਸੀ। ਭਾਜੀ ਸਾਨੂੰ ਦੱਸਣਗੇ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਈ, ਕਿਵੇਂ ਤਿਆਰ ਕੀਤਾ ਜਾਂਦਾ ਇੱਥੇ ਆਟਾ ਪੁਰਾਣੇ ਸਮਿਆਂ ਦੇ ਵਿੱਚ?
ਇੱਥੇ ਭਾਜੀ ਅੰਗਰੇਜ਼ਾਂ ਦੇ ਸਮੇਂ ਦੀਆਂ ਚੱਕੀਆਂ ਚੱਲ ਰਹੀਆਂ ਵਾ ਜੀ। ਇਹ ਉਹ ਤੋਂ ਬਾਅਦ ਇੱਕ ਵਾਰੀ ਢੱਠ ਗਈਆਂ, ਖਰਾਬ ਹੋ ਗਈਆਂ ਸਨ। ਉਹ ਤੋਂ ਬਾਅਦ ਨਵੇਂ ਸਿਰਿਓਂ ਇਹਨਾਂ ਨੂੰ ਜਿਹੜਾ ਅਸੀਂ ਫੇਰ ਰਿਪੇਅਰ ਕੀਤਾ ਵਾ ਤੇ ਹੁਣ ਚੱਕੀਆਂ ਜਿਹੜੀਆਂ ਇਹ ਫੇਰ ਚੱਲ ਰਹੀਆਂ ਜੀ ਵਧੀਆ ਤਰੀਕੇ ਨਾਲ।
ਹਾਂਜੀ, ਤੇ ਭਾਈ ਵਿਖਾਓਗੇ ਸਾਨੂੰ ਕਿਸ ਤਰ੍ਹਾਂ?
ਹਾਂਜੀ ਭਾਜੀ, ਅੰਦਰ ਤੁਹਾਨੂੰ ਵਿਖਾਵਾਂਗੇ ਆਟਾ ਕਿੱਦਾਂ ਪੀਸਦਾ ਵਾ, ਕਿੱਦਾਂ ਚੱਲ ਰਹੀਆਂ ਨੇ।
ਠੀਕ ਹੈ।
ਸਤਿ ਸ਼੍ਰੀ ਅਕਾਲ ਭਾਜੀ, ਤੁਹਾਨੂੰ ਵਿਖਾਲਦੇ ਆਂ ਜੀ ਪਾਣੀ ਨਾਲ ਆਟਾ ਪੀਹਣ ਵਾਲੀ ਚੱਕੀ ਕਿਵੇਂ ਕੰਮ ਕਰਦੀ ਆ, ਕਿੱਦਾਂ ਚੱਲਦੀ ਆ ਜੀ।
ਹਾਂਜੀ।
ਆਹ ਵੇਖੋ ਜੀ, ਇਧਰੋਂ ਦੀ ਅਸੀਂ ਕਣਕ ਪਾਈ ਆ, ਆ ਡਾਇਰੈਕਟ ਜਿਹੜੀ ਆ ਕਣਕ ਡਿੱਗ ਰਹੀ ਆ।
ਹਾਂਜੀ, ਓਕੇ।
ਅੰਗਰੇਜ਼ਾਂ ਦੇ ਸਮੇਂ ਦਾ ਪੁਰਾਣਾ ਪੱਥਰ ਆ, ਇਹ ਬਿਲਕੁਲ ਹੌਲੀ ਹੌਲੀ ਚੱਲਦਾ ਤੇ ਗਰਮ ਨਹੀਂ ਹੁੰਦਾ ਜੀ, ਇਹ ਘਸਦਾ ਵੀ ਨਹੀਂ ਆ।
ਵਾਹ ਜੀ ਵਾਹ।
ਤੇ ਇਹ ਡਾਇਰੈਕਟ ਤਰੀਕੇ ਨਾਲ ਕਣਕ ਡਿੱਗ ਰਹੀ ਆ, ਸਿੱਧੀ ਤੇ ਸਿੱਧੇ ਤੌਰ ਤੇ ਆਟਾ ਪੀਸ ਰਿਹਾ ਵਾ। ਇਹਦੇ ਵਿੱਚੋਂ ਕੋਈ ਵੀ ਸੂੜਾ ਜਾਂ ਸੂਜੀ ਮੈਦਾ ਕੁਝ ਵੀ ਕੱਢਿਆ ਨਹੀਂ ਜਾਂਦਾ, ਬਿਲਕੁਲ ਵਧੀਆ ਸੰਪੂਰਨ ਆਟਾ ਹੁੰਦਾ ਵਾ ਜੀ।
ਤੇ ਭਾਜੀ ਆਟਾ ਪਿਓਰ ਹੈ?
ਇਹ ਭਾਜੀ ਵੇਖੋ ਚੱਲਦਾ ਹੀ ਆਟਾ ਠੰਡਾ ਵਾ, ਇਹ ਹੱਥ ਲਾ ਸਕਦੇ ਆ। ਦੂਜਾ ਜਿਹੜਾ ਆਟਾ ਹੁੰਦਾ, ਬਿਜਲੀ ਵਾਲੀਆਂ ਚੱਕੀਆਂ ਉਹਨਾਂ ਦੇ ਤੱਤ ਸਾੜ ਦਿੰਦੀਆਂ ਵਾ ਗਰਮ ਹੋ ਕੇ।
ਓਕੇ,
ਇਹਦਾ ਥੱਲੜਾ ਜਿਹੜਾ ਪੱਥਰ ਆ ਅਸੀਂ ਪਾਣੀ ਦੇ ਵਿੱਚ ਫਿੱਟ ਕੀਤਾ, ਜਿਹਦਾ ਕਾਰਨ ਇਹ ਠੰਡਾ ਰਹਿੰਦਾ ਵਾ ਜੀ।
ਠੀਕ ਆ, ਠੀਕ ਆ।
ਹਾਂਜੀ,
ਤੇ ਭਾਜੀ ਇਹ ਕਦੋਂ ਤੋਂ ਚਲਾ ਰਹੇ ਤੁਸੀਂ? ਤੁਸੀਂ ਕਦੋਂ ਤੋਂ ਕੰਮ ਕਰ ਰਹੇ ਇੱਥੇ?
ਇਹ ਭਾਜੀ ਅੰਗਰੇਜ਼ਾਂ ਤੋਂ ਬਾਅਦ ਇੱਕ ਵਾਰੀ ਢੱਠ ਗਈਆਂ ਸਨ, ਪਿੱਪਲ ਉੱਗ ਗਏ ਸਨ, ਇਹਨਾਂ ਦੀਆਂ ਕੰਧਾਂ ਪਾੜ ਗਈਆਂ, ਖਰਾਬ ਹੋ ਗਈਆਂ ਸਨ। ਫਿਰ ਸੱਤ ਅੱਠ ਸਾਲ ਹੋ ਗਏ ਇਹਨਾਂ ਨੂੰ ਨਵੇਂ ਸਿਰੋਂ ਅਸੀਂ ਜਿਹੜਾ ਰਿਪੇਅਰ ਕੀਤੀ ਆਪਣੇ ਕੋਲੋਂ ਆ, ਸਾਰਾ ਦੇਸੀ ਜੁਗਾੜ ਲਾਏ, ਦੇਸੀ ਤਰੀਕਿਆਂ ਨਾਲ ਤਿਆਰ ਕੀਤੀ।
ਵਾਹ ਜੀ ਵਾਹ।
ਪਹਿਲਾਂ ਕੁਝ ਹੋਰ ਤਰੀਕੇ ਨਾਲ ਸੀ, ਹੁਣ ਜਿਹੜੀਆਂ ਕੁਝ ਹੋਰ ਤਰੀਕੇ ਨਾਲ ਬਣਾਈਆਂ।
ਠੀਕ ਆ। ਤੇ ਭਾਜੀ ਆਟਾ ਤੁਸੀਂ ਇਹ ਸੇਲ ਵੀ ਕਰਦੇ ਜੇ?
ਹਾਂਜੀ ਭਾਜੀ, ਸੇਲ ਵੀ ਕਰੀਦਾ।
ਤੇ ਕਿਸ ਤਰ੍ਹਾਂ ਆਟਾ ਰਹਿੰਦਾ ਕਿਲੋ?
ਇਹ ਜੀ ਮਾਰਕੀਟ ਦਾ ਰੇਟ ਹੀ ਆ, ਜਿਹੜਾ ਰੇਟ ਨਿਕਲਾ ਵੀ ਉਸੋ ਰੇਟ ਚੱਲਦਾ ਰਹਿੰਦਾ।
ਕੀ ਰੇਟ ਰਹਿੰਦਾ?
ਹੁਣ ਇਸ ਟਾਈਮ ਤੀਹ ਚੱਲਣ ਡਿਆ ਮਾਰਕੀਟ ਦਾ, ਵਾਧਾ ਘਟਦਾ ਵੀ ਰਹਿੰਦਾ।
ਅੱਛਾ, ਤੀਹ ਤੀਹ ਰੁਪਏ ਕਿਲੋ।
ਹਾਂਜੀ
ਠੀਕ ਆ। ਤੇ ਭਾਜੀ ਇੱਕ ਮੈਂ ਹੋਰ ਚੀਜ਼ ਸੁਣੀ ਆ, ਕਹਿੰਦੇ ਸਿਆਲ ਦੇ ਵਿੱਚ ਮੱਕੀ ਬੜੀ ਵਧੀਆ ਤੁਸੀਂ ਸੇਲ ਕਰਦੇ ਜੇ।
ਹਾਂਜੀ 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 ਭਾਜੀ, ਇਹ ਪਹਾੜੀ ਮੱਕੀ ਲਿਆਈ ਦੀ ਆ ਉਧਰੋਂ, ਜਿਹੜੀ ਖਾਦਾਂ ਤੋਂ ਬਗੈਰ ਪਲਦੀ ਆ ਤੇ ਮੀਂਹ ਦੇ ਪਾਣੀ ਨਾਲ ਪਲਦੀ ਸਿਰਫ, ਤੇ ਉਹਦਾ ਆਟਾ ਖਾਣ ਵਿੱਚ ਬਹੁਤ ਵਧੀਆ ਹੁੰਦਾ, ਇੱਧਰ ਦੀਆਂ ਮੱਕੀਆਂ ਨਾਲੋਂ ਬਹੁਤ ਜ਼ਿਆਦਾ ਸਵਾਦ ਹੁੰਦਾ ਵਾ ਜੀ।
ਭਾਜੀ ਇਹ ਤਾਂ ਬਹੁਤ ਮਿਹਨਤ ਵਾਲਾ ਕੰਮ ਆ।
ਹਾਂਜੀ ਹਾਂਜੀ, ਉਧਰੋਂ ਮੱਕੀ ਲਿਆ ਕੇ ਹਿਮਾਚਲ ਵੱਲੋਂ ਉਹ ਪੀਦੀ ਆ, ਛੋਟੀ ਹੁੰਦੀ ਮੱਕੀ ਉਹ।
ਠੀਕ ਆ, ਠੀਕ ਆ, ਠੀਕ ਆ। ਭਾਜੀ ਬਾਹਰੋਂ ਵਿਖਾਓ ਸਾਨੂੰ ਕਿਵੇਂ ਹੁੰਦਾ ਸਾਰਾ ਸਿਸਟਮ।
ਹਾਂਜੀ ਹਾਂਜੀ ਭਾਜੀ, ਤੁਹਾਨੂੰ ਬਾਹਰੋਂ ਵਿਖਾਲਦੇ ਆ ਕਿੱਦਾਂ ਚੱਕੀ ਚੱਲਦੀ ਆ, ਕਿੱਦਾਂ ਕੰਮ ਕਰਦੀ ਆ।
ਠੀਕ ਆ। ਤੇ ਭਾਜੀ ਇੱਕ ਟਾਈਮ ਦੇ ਵਿੱਚ ਕਿੰਨੀ ਕਣਕ ਪੈ ਜਾਂਦੀ ਇਹਦੇ ਵਿੱਚ?
ਇਹਦੇ ਵਿੱਚ ਜੀ ਸੱਠ ਕਿਲੋ ਕਣਕ ਪੈ ਜਾਂਦੀ ਹੈ, ਸੱਠ ਕਿਲੋ।
ਕਿੰਨੀ? ਸੱਠ ਕਿਲੋ।
ਹਾਂਜੀ ਹਾਂਜੀ,
ਵਾਹ ਜੀ ਵਾਹ। ਭਾਜੀ ਇਹ ਤਾਂ ਬਹੁਤ ਪੁਰਾਣੀ ਚੱਕੀ ਆ।
ਇਹ ਫਿਰ ਹੌਲੀ ਹੌਲੀ ਚੱਲਦੀ। ਹਾਂਜੀ ਹਾਂਜੀ,
ਵਾਹ ਜੀ ਵਾਹ।
ਹਾਂਜੀ ਭਾਜੀ, ਇਹ ਦੱਸੋ ਸਾਨੂੰ, ਇਹ ਪਾਣੀ ਨਾਲ ਚੱਕੀ ਕਿੱਥੋਂ ਚੱਲਦੀ ਹੈ, ਦੱਸੋ ਸਾਨੂੰ।
ਹਾਂਜੀ ਭਾਜੀ, ਅੰਦਰੋਂ ਤੁਹਾਨੂੰ ਵਿਖਾ ਕੇ ਲਿਆਏ ਆ ਵੀ ਚੱਕੀ ਆਟਾ ਪੀਹ ਰਹੀ ਸੀ। ਹੁਣ ਤੁਹਾਨੂੰ ਦੱਸਾਂਗੇ, ਆ ਬਾਹਰੋਂ ਪਾਣੀ ਆ ਰਿਹਾ ਵਾ, ਲਾਹੌਰ ਬ੍ਰਾਂਚ ਨਹਿਰ ਤੋਂ ਪਾਣੀ ਆ ਰਿਹਾ, ਛੋਟਾ ਜਿਹਾ ਸੂਆ ਕੱਢਿਆ ਵਾ।
ਓਕੇ।
ਇੱਥੇ ਆ ਭਾਜੀ ਦੇਸੀ ਸੁੱਚ ਲਾਇਆ ਹੋਇਆ ਫੱਟੀਆਂ ਦਾ ਬਣਾ ਕੇ, ਇਹਦੇ ਜ਼ਰੀਏ ਚੱਕੀ ਚੱਲਦੀ ਹੈ ਤੇ ਇਹਦੇ ਜ਼ਰੀਏ ਬੰਦ ਹੁੰਦੀ ਹੈ ਜੀ।
ਵਾਹ ਜੀ ਵਾਹ, ਦੇਸੀ ਸੁੱਚ ਲਾਏ ਆ।
ਹਾਂਜੀ, ਇੱਥੋਂ ਇਦਾਂ ਹੀ ਕਰਾਂਗੇ, ਆਹ ਵੇਖੋ ਪਾਣੀ ਦਾ ਜਿਹੜਾ ਵਹਾਅ ਰੋਕ ਦਾਂਗੇ, ਆਹ ਵੇਖੋ ਰੋਕਤਾ, ਚੱਕੀ ਅੰਦਰ ਬੰਦ ਹੋ ਜੂਗੀ।
ਇਹ ਦੇਸੀ ਜੁਗਾੜ ਲਾਇਆ।
ਹਾਂਜੀ, ਇਹ ਦੇਸੀ ਜੁਗਾੜ ਹੈ, ਅੰਗਰੇਜ਼ਾਂ ਤੋਂ ਪਹਿਲਾਂ ਕੋਈ ਹੋਰ ਤਰੀਕਾ ਸੀ, ਬਾਅਦ ਚੋਂ ਜਿਹੜਾ ਆਪਣੇ ਤਰੀਕੇ ਨਾਲ ਇਹਨੂੰ ਤਿਆਰ ਕੀਤਾ ਵਾ।
ਵਾਹ ਜੀ ਵਾਹ। ਹਾਂਜੀ,
ਉਹ ਉਦੋਂ ਹੈਂਡਲ ਜਿਹਾ ਰੱਖਿਆ ਸੀ ਉਹਨਾਂ ਦੇ, ਉਹ ਨਾਲ ਕਰਦੇ ਸੀ, ਅਸੀਂ ਉਹ ਇਹਦੇ ਨਾਲ ਕਰਤਾ।
ਠੀਕ ਹੈ, ਠੀਕ ਹੈ, ठीक है।
ਹਾਂਜੀ
तो पाजी, ये पानी की मात्रा कम ज़्यादा हो जाती है जहाँ पे?
ਹਾਂਜੀ ਹਾਂਜੀ ਪਾਣੀ ਵੱਧ ਹੋ ਜਾਂਦਾ, ਘੱਟ ਹੋ ਜਾਂਦਾ ਵਾ, ਵਾਹਵਾ ਵੀ ਹੋ ਜਾਂਦਾ ਵਾ ਤੇ ਘੱਟ ਵੀ ਹੋ ਜਾਂਦਾ ਵਾ।
हाँ जी। ਤੇ ਅਗਰ ਜ਼ਿਆਦਾ ਹੋ ਜੇ ਪਾਣੀ ਤੇ ਫੇਰ?
ਇੱਥੋਂ ਹੀ ਕੰਟਰੋਲ ਕਰ ਦਈਦਾ ਵਾ, ਚੱਕੀਆਂ ਵਧਾ ਦਈਦੀਆਂ ਵਾ, ਤਿੰਨੇ ਚੱਲਦੇ ਸਟਾਰਟ ਕਰ ਦਈਦੀਆਂ, ਵੱਧ ਸਪੀਡ ਹੋ ਜਾਂਦੀ ਆ। ਇੱਕ ਚੌਥਾ ਬੰਨਾ ਸਪੇਅਰ ਰੱਖਿਆ, ਉਧਰ ਨੂੰ ਚੱਲ ਜਾਂਦਾ ਫਿਰ ਵੱਧ ਜੇ ਤੇ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਤੇ ਪਾਣੀ ਲਗਾਤਾਰ ਆਉਂਦਾ ਰਹਿਣਾ ਏ?
ਹਾਂਜੀ, ਹੁਣ ਪਾਣੀ ਆਉਂਦਾ ਰਹਿੰਦਾ ਵਾ ਵੀ ਉਹ ਪਲਾਂਟ ਪੀਣ ਵਾਲਾ ਪਾਣੀ ਜਿਹੜਾ ਨਹਿਰ ਤੋਂ ਤਿਆਰ ਕੀਤਾ ਗਿਆ ਸਾਡੇ ਪਿੰਡ 'ਚ, ਉਹਦਾ ਕਰਕੇ ਹੁਣ ਪਾਣੀ ਬੰਦ ਨਹੀਂ ਹੁੰਦਾ, ਹੁਣ ਚੌਵੀ ਮਿੰਟ ਬਾਰਾਂ ਮਹੀਨੇ ਚੱਲਦਾ ਰਹਿੰਦਾ ਜੀ।
ਹਾਂਜੀ। ਮੈਂ ਇੱਕ ਚੀਜ਼ ਹੋਰ ਸੁਣੀ ਆ, ਕਹਿੰਦੇ ਉਹ ਪਾਣੀ ਸਾਫ਼ ਬੜਾ।
ਹਾਂਜੀ, ਨਹੀਂ ਉਹ ਪਾਣੀ ਸਾਫ਼ ਕੀਤਾ, ਫਿਲਟਰ ਲਾ ਕੇ ਹੁਣ ਪੀਂਦੇ ਆ ਲੋਕ ਨਹਿਰ ਦਾ ਪਾਣੀ ਸਾਡੇ ਪਿੰਡ ਦੇ।
ਉਹ ਸਾਫ਼ ਕੀਤਾ ਤੁਸੀਂ?
ਹਾਂਜੀ ਹਾਂਜੀ, ਅਸੀਂ ਨਹੀਂ ਕੀਤਾ, ਸਰਕਾਰ ਨੇ ਕੀਤਾ, ਸਾਡਾ ਬੰਦਾ ਉੱਥੇ ਡਿਊਟੀ ਕਰਦਾ।
ਠੀਕ ਠੀਕ ਆ, ਠੀਕ ਆ, ਠੀਕ ਠੀਕ ਆ।
ਪਾਣੀ ਪੀਣ ਲੱਗ ਪਏ ਲੋਕ ਨਹਿਰ ਦਾ ਹੁਣ ਗੱਲ।
ਉਹ ਫਿਲਟਰ ਲਾ ਕੇ ਸਾਫ਼ ਕੀਤਾ ਹੈ।
ਹਾਂਜੀ ਹਾਂਜੀ,
ਕਹਿੰਦੇ ਜਿਸ ਤਰ੍ਹਾਂ ਨਲਕੇ ਦਾ ਪਾਣੀ ਸਾਫ਼ ਹੈ, ਉਸ ਤਰ੍ਹਾਂ ਉਹ ਆ।
ਉਧਰੋਂ ਵੀ ਵਧੀਆ ਸਾਫ਼, ਉਹ ਬਹੁਤ ਜ਼ਿਆਦਾ ਸਾਫ਼ ਹੈ।
ਠੀਕ ਆ।
ਨਲਕੇ ਦਾ ਪਾਣੀ ਪਿਆ ਜੇ ਸਾਡੇ ਪਿੰਡਾਂ ਵਾਲਾ ਜਿਹੜਾ ਵਾ ਉਹ ਹੋਰ ਤਰ੍ਹਾਂ ਦਾ ਹੋ ਜਾਂਦਾ ਮੈਲਾ ਜਿਹਾ, ਤੇ ਉਹ ਜਿਹੜਾ ਪਾਣੀ ਉਹ ਦਸ ਦਿਨ ਵੀ ਬੋਤਲ 'ਚ ਰਵੇ ਤੇ ਮੈਲਾ ਨਹੀਂ ਹੁੰਦਾ।
ਅੱਛਾ, ਮੈਲਾ ਨਹੀਂ ਹੋਊਗਾ।
ਉਹ ਸਾਫ਼ ਹੀ, ਉਹਨਾਂ ਤਰੀਕੇ ਕੈਮੀਕਲ ਹੀ ਇਦਾਂ ਦੇ ਪਾਏ, ਸਾਫ਼ ਹੀ ਰਹਿਣਾ ਉਹ।
ਠੀਕ ਆ। ਤੇ ਇਹ ਪਾਣੀ ਕਿਸ ਤਰ੍ਹਾਂ, ਇਹ ਵੀ ਸਾਫ਼ ਹੀ ਆ?
ਨਹੀਂ, ਇਹ ਤੇ ਜੇ ਗੰਦਾ ਵਾ ਉਹਨੂੰ ਫਰੈਸ਼ ਕੀਤਾ ਵਾ, ਮਤਲਬ ਸਾਫ਼ ਕੀਤਾ ਵਾ, ਫਿਲਟਰ ਕੀਤਾ ਵਾ। ਇਹ ਡਾਇਰੈਕਟ ਆਉਣ ਡਿਆ ਵਾ, ਇਹਨੂੰ ਕੋਈ ਫਿਲਟਰ ਨਹੀਂ ਕੀਤਾ।
ਓਕੇ, ਠੀਕ ਆ, ਠੀਕ।
ਹਾਂਜੀ,
ਇਹਨੇ ਬਸ ਚੱਕੀ ਨੂੰ ਚਲਾਉਣਾ ਹੀ ਆ, ਹੋਰ ਇਹਨੇ ਕੁਝ ਨਹੀਂ ਕਰਨਾ।
ਇਹਦਾ ਕੰਮ ਸਿਰਫ ਚੱਕੀ ਨੂੰ ਚਲਾਉਣਾ ਹੀ ਆ। ਹਾਂਜੀ, ਕੁਛ ਨਹੀਂ ਕਰਨਾ ਇਹਨੇ, ਬਸ ਆਪਣਾ ਵਜਨ ਪਾ ਦੇਣਾ ਚੱਕੀ ਤੇ, ਉਹ ਦੂਜਾ ਬੰਨਾ ਆ ਜਾਣਾ, ਦੂਜੇ ਤੇ ਬਾਅਦ 'ਚੋਂ ਦੂਜਾ ਆ ਜਾਣਾ, ਇਦਾਂ ਇਹਨੇ ਇਹਦਾ ਕੰਮ ਇਹੋ ਹੀ ਹੈ।
ਹੁਲਾਰਾ ਦੇਣਾ ਮਾੜਾ ਜਿਹਾ, ਹੁਲਾਰਾ ਦੇਣਾ ਬਸ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਭਾਜੀ, ਇਹ ਤੁਹਾਡੀ ਚੱਕੀ ਹੈਗੀ ਕਿਹੜੀ ਜਗ੍ਹਾ? ਜਗ੍ਹਾ ਦੱਸ ਦਿਓ ਦਰਸ਼ਕਾਂ ਨੂੰ।
ਇਹ ਭਾਜੀ ਗੁਰਦਾਸਪੁਰ ਜ਼ਿਲ੍ਹੇ 'ਚ ਆ, ਪਿੰਡ ਪਾਰੋਵਾਲ,
ਹਾਂਜੀ।
ਚਮਕੌਰ ਘਰਾੜ ਪਾਰੋਵਾਲ ਲੋਕੇਸ਼ਨ ਆ ਜੀ ਸਾਡੀ। ਫੋਨ ਨੰਬਰ ਹੈਗਾ ਸਾਡਾ ਅਠਾਨਵੇਂ ਸੱਤ ਤਿਰਾਸੀ ਛੱਤੀ ਜ਼ੀਰੋ ਸੋਲਾਂ ਜੀ।
ਛੱਤੀ ਜ਼ੀਰੋ ਸੋਲਾਂ।
ਹਾਂਜੀ, ਕਿਸੇ ਨੇ ਵੀ ਆਟਾ ਪਿਆਉਣਾ ਖੜਨਾ ਇੱਥੋਂ ਆ ਸਕਦਾ ਵਾ ਜੀ।
ਤੇ ਆਟਾ ਕਹਿੰਦੇ ਵੇਚ ਵੀ ਆ, ਵੇਚ ਵੀ ਦਿੰਨੇ?
ਆਟਾ ਜੀ ਹਾਂਜੀ ਮਾਰਕੀਟ ਦੇ ਰੇਟ ਤੇ ਹੀ ਆ ਜੀ ਚੱਲਦਾ।
ਤੀਹ ਰੁਪਏ ਕਿਲੋ।
ਹਾਂਜੀ
ਠੀਕ ਆ। ਦੋਸਤੋ, ਇਹ ਚੱਕੀ ਪੁਰਾਣਾ ਸਮਾਂ ਯਾਦ ਕਰਾਉਣ ਦੀ ਭਾਜੀ।
ਹਾਂਜੀ ਹਾਂਜੀ
ਠੀਕ ਆ। ਦੋਸਤੋ, ਇਹ ਜਿਹੜੀ ਚੱਕੀ ਹੈ ਪੁਰਾਣਾ ਸਮਾਂ ਯਾਦ ਕਰਾ ਦਿੰਦੀ ਆ।
ਹਾਂਜੀ ਹਾਂਜੀ
ਪੁਰਾਣੇ ਸਮੇਂ ਨੂੰ ਨਹੀਂ ਤੁਸੀਂ ਭੁੱਲੇ ਆ।
ਹਾਂਜੀ ਹਾਂਜੀ ਪੁਰਾਣਾ ਹੀ ਉਹ ਚੀਜ਼ਾਂ ਸਾਂਭ ਕੇ ਰੱਖੀਆਂ। ਇਹ ਆ ਵੀ ਥੋੜ੍ਹਾ ਜਿਹਾ ਬਦਲਣੀਆਂ ਪਈਆਂ ਸਾਨੂੰ ਹੁਣ, ਜਿਹੜਾ ਦੇਸੀ ਤਰੀਕੇ ਨਾਲ ਕਰਨੀਆਂ ਪਈਆਂ, ਪਹਿਲਾਂ ਕਿਸੇ ਹੋਰ ਤਰੀਕੇ ਨਾਲ ਸੀ, ਹੁਣ ਉੱਦਾਂ ਹੀ ਚੱਲ ਰਹੀਆਂ ਚੱਕੀਆਂ, ਉੱਦਾਂ ਹੀ ਆਟਾ ਪੀਹ ਰਹੀਆਂ ਜਿੱਦਾਂ ਪਹਿਲਾਂ ਪੀਂਦੀਆਂ।
ਹਾਂਜੀ, ਠੀਕ ਆ, ਠੀਕ ਆ।
ਪੱਥਰ ਵੀ ਅੰਗਰੇਜ਼ਾਂ ਦੇ ਹੱਥਾਂ ਦੇ ਹੀ ਆ ਇਹ।
ਵਾਹ ਜੀ ਵਾਹ।
ਹਾਂਜੀ, ਨਹੀਂ ਸਾਂਭ ਸੰਭਾਲ ਨਹੀਂ ਭਾਜੀ, ਇਹ ਰੀਜਨ ਵਾਲੇ ਪੱਥਰ ਆ, ਇਹ ਖੁਰਦੇ ਨਹੀਂ ਭਾਵੇਂ ਜੋ ਮਰਜ਼ੀ ਹੋ ਜਾਏ ਇਹਨਾਂ ਨੂੰ।
ਭਾਜੀ, ਸਾਂਭ ਸੰਭਾਲ ਬੜੀ ਕੀਤੀ ਆ। ਅੱਛਾ,
ਇਹਨਾਂ ਤੇ ਲੋਹਾ ਲਾਈਏ ਤੇ ਲੋਹਾ ਮਤਲਬ ਘਸ ਜਾਂਦਾ ਵਾ, ਲੋਹਾ ਘਸ ਜੂਗਾ ਪਰ ਪੱਥਰ ਨਹੀਂ ਘਸੂਗਾ।
ਅੱਛਾ, ਇਹ ਕੰਧ ਬੜੀ ਮਜ਼ਬੂਤ ਆ।
ਇਹ ਤੇ ਇਹ ਚੂਨੇ ਦੀ ਆ। ਇਹ ਕੰਧ ਚੂਨੇ ਦੀ ਬਣਾਈ ਹੋਈ ਆ, ਸੀਮਿੰਟ ਨਹੀਂ ਲੱਗਾ।
ਵਾਹ ਜੀ ਵਾਹ। ਠੀਕ ਆ।
ਆਹ ਸੀਮਿੰਟ ਬਾਅਦ ਚ ਲਾਇਆ ਸੀ ਥੋੜਾ ਜਿਹਾ।
ਹਾਂਜੀ, ਇੱਕ ਚੀਜ਼ ਹੋਰ ਵਿਖਾਉਣਾ, ਇਹ ਕੰਧ ਵੇਖੋ ਕਿੰਨੀ ਪੁਰਾਣੀ ਆ ਭਾਈ, ਕੰਧ ਬਹੁਤ ਪੁਰਾਣੀ ਆ।
ਹਾਂਜੀ, ਉਦੋਂ ਦੀ ਅੰਗਰੇਜ਼ਾਂ ਦੇ ਬੜੀਆਂ ਹੱਥਾਂ ਦੀ ਹੈ।
ਵਾਹ ਜੀ ਵਾਹ, ਉੱਨੀ ਸੌ ਸੰਤਾਲੀ ਤੋਂ ਵੀ ਪਹਿਲੋਂ ਦੀ।
ਹਾਂਜੀ ਹਾਂਜੀ, ਅੰਗਰੇਜ਼ਾਂ ਦੇ ਟਾਈਮ।
ਵਾਹ ਜੀ ਵਾਹ, ਵਾਹ ਜੀ ਵਾਹ। ਦੋਸਤੋ, ਇੰਨਾ ਕੋ ਤੁਸੀਂ ਪੁਰਾਣੇ ਸਮੇਂ ਦੀ ਜਿਹੜੀ ਚੱਕੀ ਚੱਲਦੀ ਸੀ ਪਾਣੀ ਨਾਲ, ਸਪੈਸ਼ਲ ਆਟਾ ਲੈਣਾ ਚਾਹੁੰਦੇ ਜੇ ਤੀਹ ਰੁਪਏ ਕਿਲੋ ਰਹਿੰਦਾ ਆ, ਤੇ ਸਿਆਲਾਂ 'ਚ ਇਹ ਮੱਕੀ ਵੀ ਸੇਲ ਕਰਦੇ ਆ।
ਮੱਕੀ ਵੇਚੀ ਦੀ ਸਰ।
ਭਾਈ ਕਿੰਨੇ ਰੁਪਏ ਕਿਲੋ ਮੱਕੀ?
ਮੱਕੀ ਦਾ ਭਾਜੀ ਆਟਾ ਅਜੇ ਰੇਟ ਨਿਕਲਿਆ ਨਹੀਂ, ਅਜੇ ਮੱਕੀ ਸਾਡੇ ਕੋਲ ਆਈ ਨਹੀਂ ਆ, ਵੀਹ ਦਿਨਾਂ ਤੱਕ ਆਊਗੀ ਮੱਕੀ ਸਾਡੇ ਕੋਲ।
ਵੀਹ ਦਿਨਾਂ ਤੱਕ?
ਹਾਂਜੀ, ਆਹੋ ਹੀ ਆ ਕੋਈ ਚਾਲੀ ਪੰਜਾਹ ਦੇ ਲਾਗੇ ਬੰਨੇ ਆਟਾ ਹੋ ਜੇ।
ਚਾਲੀ ਪੰਜਾਹ ਰੁਪਏ ਕਿਲੋ।
ਹਾਂਜੀ, ਵਧੀਆ ਹੁੰਦਾ ਉਹ ਆਟਾ, ਇੱਧਰ ਦੇ ਮੱਕੇ ਨਾਲੋਂ ਵਧੀਆ ਹੁੰਦਾ।
ਕਹਿੰਦੇ ਹਿਮਾਚਲੀ ਮੱਕੀ ਉਹ?
ਉਹ ਹਿਮਾਚਲੀ, ਉਹਨੂੰ ਖਾਦ ਨਹੀਂ ਪੈਂਦੀ, ਮੀਂਹ ਦੇ ਪਾਣੀ ਨਾਲ ਪਲਦੀ ਆ ਜੀ।
ਠੀਕ ਆ, ਠੀਕ ਆ, ਠੀਕ ਠੀਕ ਆ। ਧੰਨਵਾਦ ਭਾਜੀ, ਤੁਸੀਂ ਸਮਾਂ ਦਿੱਤਾ।
ਠੀਕ ਹੈ ਜੀ, ਮਿਹਰਬਾਨੀ।